ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਤੁਹਾਡੇ ਵਾਸਤੇ 5 ਐਨੀਮਲ ਲੈ ਕੇ ਆਏ ਆ ਜੀ, 4 ਤਾਂ ਗੱਭਣ ਆ ਤੇ ਇੱਕ ਵੱਛੀ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਪੈਸ਼ਲੀ ਵੀਰਾਂ ਨੂੰ ਬੇਨਤੀ ਆ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ, ਜਿਹੜਾ ਤੁਹਾਨੂੰ ਪਸੰਦ ਆਊਗਾ ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਕੋਠੇ ਖਜੂਰਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9779488283, 8699909461।
ਠੀਕ ਆ ਬਾਈ। ਪਹਿਲਾਂ ਜਿਹੜੀ ਆਪਾਂ ਪਾਈ ਸੀਗੀ 55 ਕਿਲੋ ਵਾਲੀ ਗਾਂ, ਵਿਕ ਗਈ ਸੀ ਉਹ?
ਹਾਂਜੀ ਹਾਂਜੀ ਵੀਰੇ, ਵਿਕ ਗਈ।
ਠੀਕ, ਕਿਹੜੇ ਏਰੀਏ 'ਚ ਉੱਠ ਗਈ ਜੀ ਉਹ?
ਉਹ ਵੀਰੇ ਇੱਧਰ ਚਲੀ ਗਈ ਮੋਗੇ ਤੋਂ ਗਾਂ।
ਠੀਕ ਹੈ ਜੀ, ਬਹੁਤ ਚੰਗਾ ਰਿਸਪੌਂਸ ਆ ਗਿਆ ਜੀ।
ਹਾਂਜੀ ਹਾਂ, ਵਧੀਆ ਜੀ।
ਠੀਕ ਹੈ ਜੀ। ਅੱਜ ਬਾਈ ਇੱਕ ਨੰਬਰ ਆਪਾਂ HF ਤੋਂ ਸ਼ੁਰੂ ਕਰਾਂਗੇ। ਸੂਆ ਵੀਰੇ ਕਿੰਨਵਾਂ ਜੀ?
ਤੀਜਾ ਸੂਆ ਵੀਰੇ।
ਤੀਜਾ ਸੂਆ ਸੂੰਦੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਲੈ ਜੂ ਵੀਰੇ ਹਜੇ 15 ਦਿਨ ਹੋਰ।
15 ਦਿਨ ਲੈ ਜੂਗੀ।
ਹਾਂਜੀ।
ਠੀਕ ਹੈ ਜੀ। ਕੀ ਰਿਕਾਰਡ ਆ ਪਿਛਲੇ ਸੂਏ ਦਾ?
ਰਿਕਾਰਡ ਇਹਦਾ ਹੈਗਾ ਵੀਰੇ ਪਿਛਲੇ ਸੂਏ ਦਾ 49-50 ਲੀਟਰ ਦਾ ਰਿਕਾਰਡ ਇਹਦਾ ਹੈਗਾ।
ਠੀਕ ਹੈ ਜੀ।
ਤੇ ਐਤਕੀਂ ਦਊਗੀ ਇਹ 55 ਲੀਟਰ ਦੀ ਗਾਰੰਟੀ ਦੇ ਦਿਆਂਗੇ ਯਾਰ।
ਠੀਕ ਹੈ ਬਾਈ। ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਹਾਂ, ਆਪ ਇਹ ਹੈਗੀ ਵੀਰੇ ਵਰਲਡ ਵਾਈਡ ਦੇ ਅਪ ਸਟੇਟ ਦੀ, ਲੱਗਿਆ ਇਹਦੇ ਦਵੰਤੇ ਆ ਵਰਲਡ ਵਾਈਡ ਦਾ ਜੀ।
ਠੀਕ ਹੈ, ਵਰਲਡ ਵਾਈਡ ਦਾ ਲੱਗਿਆ, ਰਿਕਾਰਡ ਮਿਲ ਜੂਗਾ ਜੀ?
ਹਾਂਜੀ, ਮਿਲ ਜੂਗਾ ਜੀ, ਮਿਲ ਜੂਗਾ।
ਠੀਕ ਹੈ ਬਾਈ। ਤੇ ਫਾਰਮ 'ਚ ਲੈ ਕੇ ਆਂਦੀ ਹੈ, ਇਹਦੇ ਟੈਗ ਵੀ ਪਾਇਆ ਵਾ, ਆਪਾਂ ਬਾਅਦ ਚ ਦਿਖਾ ਦਿੰਨੇ ਆ।
ਫਾਰਮ ਤੋਂ ਲਿਆਂਦੀ ਵੀਰੇ। ਹਾਂਜੀ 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 ਹਾਂਜੀ।
140 ਨੰਬਰ ਲੱਗਿਆ ਵਾ। ਠੀਕ ਹੈ ਬਾਈ। ਥਣਾਂ ਦੀ ਡਨ ਹੋਊਗੀ ਜੀ?
ਡਨ ਆ ਵੀਰੇ, ਡਨ।
ਠੀਕ ਹੈ ਜੀ।
ਹਾਂ
ਸਮਾਂ 15 ਦਿਨ ਲੈ ਜੂ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਲੈ ਜੂ 15 ਦਿਨ ਵੀਰੇ।
ਇੱਕ ਤੁਹਾਨੂੰ ਟੈਗ ਦਿਖਾਉਂਦੇ ਆ ਜੀ, ਇਹਦੇ ਕੰਨ 'ਚ ਪਾਇਆ ਵਾ, ਚੈੱਕ ਕਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ, ਡੇਟ ਮੁਤਾਬਕ ਸਮਾਂ ਹਜੇ ਲੈ ਜੂਗੀ ਜੀ 15 ਦਿਨ। ਕੱਦ ਕਾਠ ਪੂਰਾ ਵੱਡਾ, ਵਜਨ ਪੂਰਾ ਵੱਡਾ, ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਮੂਹਰੇ ਮਾੜ।
ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਆਪ ਵੀ ਵਰਲਡ ਵਾਈਡ ਦੀ ਆ ਤੇ ਸੀਮਨ ਵੀ ਅੱਗੇ ਵਰਲਡ ਵਾਈਡ ਦਾ ਲੱਗਿਆ। ਹਾਈਟ ਚੈੱਕ ਕਰੋ ਜੀ, 5.5 ਫੁੱਟ ਤੋਂ ਪੂਰਾ ਪਲੱਸ ਹੀ ਹੋਣੀ ਆ ਜੀ, 5.5 ਫੁੱਟ ਮੰਨ ਕੇ ਆਜੋ। ਤੇ ਤਿਆਰੀ ਕਰਮ ਵਾਲੀ ਦਾ ਅੰਤ ਕੋਈ ਨਹੀਂ, ਝੋਲ ਹਵਾਨੇ 'ਚ ਬਹੁਤ ਪਈ ਆ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। 50 ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ ਆ ਜੀ। ਥਣ ਕੱਲਾ ਕੱਲਾ ਚੈੱਕ ਕਰ ਸਕਦੇ ਹੋ, ਸੋਹਣੇ ਥਣ ਆ, ਹੱਥੀ ਚਵਾਈ ਵਾਲੇ। ਇੱਕ ਵੈਸੇ ਹੀ ਆ ਬਈ ਮਾੜੀ ਜੀ ਬੂਬੀ ਜੀ ਉਹ।
ਵੈਸੇ ਹੀ ਹੈ, ਵੈਸੇ ਹੀ ਵੀਰੇ, ਕੋਈ ਚੱਕਰ ਨਹੀਂ ਉਹਦਾ।
ਠੀਕ ਆ ਜੀ।
ਲੈ
ਬਾਕੀ ਚੈੱਕ ਕਰ ਸਕਦੇ ਹੋ ਜੀ, ਹਵਾਨੇ ਤੇ ਬਰੀਕ ਬਰੀਕ ਵੇਂਜ, ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ, ਚਾਹੇ ਜਿਵੇਂ ਮਰਜ਼ੀ ਚੋ ਲਿਓ, ਹਵਾਨਾ ਵੇਂਜ ਨਾਲ ਤਾਂ ਭਰਿਆ ਪਿਆ ਜੀ, ਕੱਚੀ ਕੱਚੀ ਆ ਜੀ। ਤੇ ਜੇ 15 ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਗਾਂ ਤੋਂ ਤੁਰ ਨਹੀਂ ਹੋਣਾ ਸੀਗਾ, ਕਿਉਂਕਿ ਕੱਦ ਕਾਠ ਵੱਡਾ, ਢਾਂਚਾ ਚੰਗਾ ਜੀ, ਬੋਡੀ ਸਟਰਕਚਰ ਚੰਗਾ, ਬਾਕੀ ਜਿਹਨੇ ਸੀਮਨ ਤੇ ਕੰਮ ਕਰਨਾ ਵੀਰੇ, ਬਰੀਡ ਤੇ ਕੰਮ ਕਰਨਾ, ਉਹਨਾਂ ਵਾਸਤੇ ਤੋਹਫਾ ਹੀ ਆ, ਕਿਉਂਕਿ ਆਪ ਵੀ ਚੰਗੇ ਦੀ ਆ, ਬੱਚੇ ਜਿਹੋ ਜਿਹੇ ਮਰਜ਼ੀ ਲੈ ਲਓ ਤੇ ਦੁੱਧ ਤਾਂ ਤੁਹਾਨੂੰ ਪਤਾ ਵੀਰੇ ਮੌਸਮ 15 ਦਿਨਾਂ ਨੂੰ ਬਹੁਤ ਫਰਕ ਪੈ ਜਾਣਾ ਤੇ ਦੁੱਧ ਜਿੰਨਾ ਮਰਜ਼ੀ ਚੋ ਲਿਓ। ਡਿਮਾਂਡ ਵੀਰੇ ਦੀ ਜੀ?
ਡਿਮਾਂਡ ਵੀਰੇ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰਾਂਗੇ, ਕਿਉਂਕਿ ਕੱਚੀ ਆ, ਅੱਜ ਦੀ ਡਿਮਾਂਡ ਹੋਰ ਹੋਊਗੀ, ਜਿਹਦੇ ਤਿਆਰ ਹੋਊਗੀ ਉਹਦੇ ਡਿਮਾਂਡ ਹੋਰ ਹੋਊਗੀ।
ਹਾਂਜੀ,
ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਵੀਰੇ, ਸਮਾਂ ਲੈ ਜੂਗੀ ਇਹ 15 ਦਿਨ।
ਸਮਾਂ ਕਿੰਨਾ ਲੈਂਦੀ ਆ ਜੀ ਇਹ? ਇਹ ਵੀ 15 ਲੈ ਜੂ। ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ?
ਹਾਂਜੀ ਹਾਂਜੀ। ਦੁੱਧ ਵੀਰੇ ਪਲੂਣ ਨੇ ਦਿੱਤਾ ਇਹਨੇ 22-23 ਕਿਲੋ, 25 ਕਿਲੋ ਦੀ ਗਾਰੰਟੀ ਦੇ ਦਾਂਗੇ ਇਹਦੀ।
ਵਜਨ ਵਜੂਦ ਬੜਾ ਚੰਗਾ, ਸਾਹੀਵਾਲ ਚ ਪੈ ਜਾਂਦੀ ਆ ਬਾਈ ਇਹ।
ਹਾਂਜੀ ਹਾਂ, ਸਾਹੀਵਾਲ ਚ ਜੀ।
ਠੀਕ ਆ ਜੀ, ਚੈੱਕ ਤੋਰ ਕੇ ਦਿਖਾ ਦਿਓ ਜੀ। ਵਜਨ ਚੈੱਕ ਕਰੋ, ਹਾਈਟ ਲਗਭਗ ਜੀ HF ਦੇ ਬਰੋਬਰ ਜਿਹੀ ਜਾਵੜੀ, ਬਸ ਗਿੱਠ ਕੁ ਦਾ ਹੀ ਫਰਕ ਆ। ਕੱਦ ਕਾਠ ਇਹਦਾ ਵੀ ਵੱਡਾ ਹੀ ਆ, ਕੋਈ ਛੋਟਾ ਨਾ ਮੰਨ ਕੇ ਆ ਜਾਓ।
ਵਜਨ ਵਜੂਦ ਵਾਲੀ ਆ।
ਵਜਨ ਵਜੂਦ ਵਾਲੀ ਆ, 22-23 ਕਿਲੋ ਦਾ ਰਿਕਾਰਡ ਆ ਤੇ ਐਗਤੀਅਰ ਬਾਈ ਕਹਿੰਦਾ ਜਾਊਗੀ 25 ਨੂੰ। ਜਿਹੜੇ ਹਿਸਾਬ ਨਾਲ ਵਜਨ ਆ, ਬੋਡੀ ਸਟਰਕਚਰ ਆ ਜੀ, ਭਲਵਾਨਾਂ ਵਾਲੀ ਤੋਰ ਆ, ਉਸ ਹਿਸਾਬ ਨਾਲ ਵੀਰੇ ਹੱਕ ਵੀ ਆ ਦੇਣ ਦਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਫੋਟ ਨਹੀਂ ਸ਼ਾਂਖ ਨਹੀਂ, ਕੱਲਾ ਕੱਲਾ ਨਿਖੜਮਾ ਲੱਗਿਆ ਵਾ ਜੀ। ਵਜਨ ਵਜੂਦ ਬੜਾ ਚੰਗਾ ਜੀ। ਸਮਾਂ ਹਜੇ 15 ਦਿਨ ਪਏ ਆ ਤੇ 15 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਪੂਰਾ ਮੋਟਾ ਥਣ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਲੈ ਚੱਲੀ ਵੀਰੇ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਣੀ ਆ ਤੇ ਉੱਤੋਂ ਮੌਸਮ ਵੀ ਅੱਗੇ ਆ ਜਾਣਾ ਚੰਗਾ ਤੇ ਦੁੱਧ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਚੋ ਲਿਓ ਤੇ ਪਿੱਠ ਪੂੜਾ ਚੈੱਕ ਕਰ ਸਕਦੇ ਹੋ ਜੀ। ਜਿਹੜੇ ਵੀਰ ਕੋਲ ਰੱਖੀ ਵੀ ਸੀ, ਜਿਨ੍ਹਾਂ ਤੋਂ ਲੈ ਕੇ ਆਂਦੀ ਆ, ਉਹਨਾਂ ਦੀ ਸੇਵਾ ਬੋਲਦੀ ਆ ਵੀਰੇ। ਤੁਹਾਨੂੰ ਦੇਸੀ ਰਹੀ ਹੋਈ ਸ਼ਾਈਨਿੰਗ ਵਾਲੀ ਸਕਿਨ ਆ, ਧੁੱਪੇ ਦਾ ਲਿਸ਼ਕਾ ਮਾਰਦੀ ਬਿਨਾਂ ਤੇਲ ਤੋਂ। ਇਹਦੀ ਵੀ ਡਿਮਾਂਡ ਵੀਰੇ ਫਿਰ ਸਾਰਿਆਂ ਦੀ ਫੋਨ ਤੇ ਜੀ?
ਫੋਨ ਤੇ ਹੀ ਕਰਾਂਗੇ ਵੀਰੇ। ਹਾਂ, ਇਹਦੀ ਡਿਮਾਂਡ ਵੀ ਫੋਨ ਤੇ ਹੀ ਕਰਾਂਗੇ।
ਠੀਕ ਹੈ, ਇਹਦੀ ਡਿਮਾਂਡ ਵੀ ਬਾਈ ਕਹਿੰਦਾ ਫੋਨ ਤੇ ਹੀ ਕਰ ਦਾਂਗੇ ਜੀ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਵੀਰੇ।
ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਪਲੂਣ ਸਮਾਂ ਇਹ ਵੀ ਲੈ ਜੂ ਵੀਰੇ 10-12 ਦਿਨ।
ਠੀਕ ਹੈ ਜੀ, ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਦੇ ਦੂਗੀ ਇਹ 18-19 ਕਿਲੋ ਦਿੱਤਾ ਹੋਇਆ ਪਲੂਣ ਨੇ।
ਠੀਕ ਹੈ ਜੀ,
ਇੱਕ ਦੇ ਦੂਗੀ 23-24 ਕਿਲੋ।
ਥਣਾਂ ਦੀ ਡਨ ਆ ਜੀ।
ਡਨ ਜੀ, ਠੰਡੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਸੂੰਦੀ ਆ ਜੀ ਦੂਜਾ, ਸਮਾਂ ਬਾਈ ਦੱਸਦਾ ਕਿ 10 ਦਿਨ ਹਜੇ ਲੈ ਜੂਗੀ ਜੀ।
ਅਬ ਤੇ
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਫੋਟ ਨਹੀਂ ਸ਼ਾਂਖ ਨਹੀਂ ਕੋਈ, ਰੰਗ ਪ੍ਰਿੰਟ ਬਰੀਡ ਵਾਈਜ਼ ਪੂਰੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਛੋਟਾ ਜਿਹਾ ਗੋਲ ਕੰਨ ਆ, ਕੁਆਲਿਟੀ ਚੰਗੀ ਆ, ਥਣ ਚੰਗਾ। ਬਾਕੀ ਦੁੱਧ ਬਾਈ ਦੱਸਦਾ 17-18 ਕਿਲੋ ਪਲੂਣ ਨੇ ਦਿੱਤਾ ਵਾ, ਐਗਤੀ 20 ਦੀ ਉਮੀਦ ਆ, ਦੁੱਧ ਸੇਵਾ ਦਾ ਹੁੰਦਾ ਵੀਰੇ।
20 ਤੋਂ ਪਲੱਸ ਦਊਗੀ ਵੀਰੇ, 23-24 ਲੀਟਰ ਦਾ ਦਊਗੀ ਖੁੱਲਾ।
ਠੀਕ ਆ ਜੀ, 23-24 ਲੀਟਰ ਬਾਈ ਦੱਸਦਾ ਕਿ ਖੁੱਲਾ ਦੇ ਜੂਗੀ, ਕਿਉਂਕਿ ਵਜਨ ਭਰਾਉਣ ਵਾਲੀ ਆ, ਕੋਈ ਲੱਸੀ ਨਹੀਂ ਫਿੱਕੀ ਨਹੀਂ।
ਨਾਲ ਦਾ ਮੌਸਮ ਇਹਨਾਂ ਦਾ ਆ ਜਾਣਾ।
ਸਹੀ ਗੱਲ ਆ। ਬਾਕੀ ਬਾਈ ਹੁਣ ਟਾਈਮ ਵੀ ਇਹਨਾਂ ਦਾ ਹੀ ਆਉਣਾਗਾ, ਜਿਵੇਂ ਜਿਵੇਂ ਠੰਡ ਹੋਈ ਜਾਂਦੀ ਤੁਹਾਨੂੰ ਪਤਾ ਜਿੰਨਾ ਮਰਜ਼ੀ ਦੁੱਧ ਚੋਈ ਚੱਲਿਓ ਜੀ।
ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਫੋਨ ਤੇ ਹੀ ਕਰਾਂਗੇ ਵੀਰੇ।
ਇਹਦੀ ਵੀ ਡਿਮਾਂਡ ਬਾਈ ਫੋਨ ਤੇ ਹੀ ਕਰਨਗੇ।
ਹਾਂ,
ਸਮਾਂ ਜ਼ਰੂਰ ਲੈਂਦੀਆਂ ਗਾਈਆਂ ਤੇ ਪਰ ਹੈ ਚੰਗੀ ਕੁਆਲਿਟੀ ਦੀ। ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂਣੀ ਹੈ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਲੈ ਜੂਗੀ ਵੀਰੇ ਇਹ ਵੀ 12-13 ਦਿਨ ਲੈ ਜੂ ਹਜੇ।
ਠੀਕ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਇਹਨੇ ਦਿੱਤਾ ਹੋਇਆ ਦੂਜੇ ਸੂਏ 25-26 ਲੀਟਰ।
ਤੀਜਾ ਸੂਆ ਸੂੰਦੀ ਹੈ, ਪਰ ਲੱਗਦੀ ਨਹੀਂ ਬਈ ਹਨਾ ਤੀਜਾ ਸੂੰਦੀ ਹੋਊਗੀ।
ਹਾਂ, ਲੱਗਦੀ ਦੂਜੇ ਹੀ ਆ।
ਭਲਾ ਦੂਜੇ ਕਹਿ ਕੇ ਦੇਣੀ ਹੁੰਦੀ, ਦੂਜੇ ਵੀ ਕਹਿ ਕੇ ਦੇ ਦਿੰਦੇ, ਪਰ ਜਿਵੇਂ ਇਨਫੋਰਮੇਸ਼ਨ ਮਗਰੋਂ ਆਈ ਆ, ਬਾਈ ਕਹਿੰਦਾ ਆਪਾਂ ਉਵੇਂ ਹੀ ਦੱਸਣੀ ਆ।
ਹਾਂ,
ਸੂਆ ਤੀਜਾ ਸੂੰਦੀ ਆ, ਸਮਾਂ ਲੈ ਜੂਗੀ ਜੀ ਹਜੇ 10-15 ਦਿਨ ਲੈ ਜੂਗੀ। ਬਾਕੀ ਜਿਹੜੇ ਦਿਨ ਹੁੰਦੇ ਆ ਬਾਈ, ਜਿਵੇਂ ਮਾਲਕ ਇਨਫੋਰਮੇਸ਼ਨ ਦੇ ਦਿੰਦੇ ਆ, ਉਵੇਂ ਬਾਈ ਕਹਿੰਦਾ ਆਪਾਂ ਦੱਸ ਦਿੰਨੇ ਆ, 2-4 ਦਿਨ ਵੱਧ ਵੀ ਲਿਜਾ ਸਕਦੇ ਜੀ।
ਠੰਡੀ ਸੀਲ ਇਹ ਵੀ ਪੂਰੀ ਆ।
ਠੰਡੀ ਸੀਲ ਪੂਰੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਫੋਟ ਨਹੀਂ, ਸ਼ਾਂਖ ਨਹੀਂ ਜੀ ਕੋਈ।
ਲੈ
ਕੱਲਾ ਕੱਲਾ ਥਣ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਇਧਰਲੇ ਪਾਸੋਂ ਵੀ ਚੈੱਕ ਕਰ ਲਓ ਜੀ, ਸੋਹਣਾ ਗੁਲਾਬੀ ਥਣ ਆ, ਰੰਗ ਪ੍ਰਿੰਟ ਵਜਨ ਵਜੂਦ ਪੂਰਾ ਚੰਗਾ, ਦੁੱਧ ਚੰਗਾ ਇਹ ਵੀ ਪਾ ਜੂਗੀ। ਡਿਮਾਂਡ ਇਹਦੀ ਵੀ ਫੋਨ ਤੇ ਹੀ ਰਹਿਣ ਵਾਲੀ ਆ, ਤੋਹਫਾ ਹੀ ਹੈ ਜੀ ਚਾਰੇ ਦੇ ਚਾਰੇ। ਸਮਾਂ ਜ਼ਰੂਰ ਲੈਣਗੇ, ਜਿਹਨੇ ਕੋਈ ਨਵਾਂ ਫਾਰਮ ਦਾ ਕੰਮ ਕਰਨਾ ਉਹਨਾਂ ਲਈ ਇੱਕ ਤੋਹਫਾ ਕਹਿ ਸਕਦੇ ਆ, ਕਿਉਂਕਿ ਪਸ਼ੂ ਸਾਰੇ ਹੀ ਚੰਗੇ ਆ ਜੀ। ਇੱਕ ਬਾਈ ਹੁਣਾਂ ਕੋਲ ਵੱਛੀ ਆ ਜੀ, ਉਹਦੀ ਵੀ ਡਿਟੇਲ ਤੁਹਾਨੂੰ ਲੈ ਦਿੰਨੇ, ਬੰਦ ਦੀ ਵੀਰ ਲੈ ਚੱਲੀ।
ਪੁੱਤ
ਬਾਕੀ ਜਿਹੜੇ ਮੁੱਲ ਰੇਟ ਜਾਇਜ਼ ਹੀ ਹੋਣਗੇ ਬਾਈ?
ਜੈ ਜੀ ਕਰਾਂਗੇ ਵੀਰੇ, ਜੈ ਜੀ।
ਠੀਕ ਆ ਜੀ, ਜਾਇਜ਼ ਹੋਣਗੇ ਬਾਈ ਕਹਿੰਦਾ ਡਿਮਾਂਡ ਜਮਾ, ਬੇਫਿਕਰ ਹੋ ਜਾਓ ਜੀ। ਕੁਆਲਿਟੀ ਦੇ ਪੱਖ ਤੋਂ ਸਾਰੀਆਂ ਹੀ ਚੰਗੀਆਂ, 20 ਪਲੱਸ ਵਾਲੀਆਂ ਹੀ ਆ ਜੀ, ਕੋਈ ਘੱਟ ਨਹੀਂ ਕੀ ਕਰਮ ਵਾਲੀ, ਸਾਰੀਆਂ 20 ਪਲੱਸ ਦੇ ਹੀ ਦੇਣਾ ਕਿਉਂਕਿ ਚੰਗੀਆਂ ਜੀ ਵੈੜਾਂ। ਅੱਗੇ ਬਈ ਇਹ ਬੱਚੇ ਆਪ ਬਈ ਕਿਹੜੇ ਸੀਮਨ ਦੀ ਆ ਇਹ?
ਇਹ ਸੈਕਸਰ ਦੀ ਹੈ ਵੀਰੇ ਆਪ।
ਆਪ ਸੈਕਸਰ ਸੀਮਨ ਦੀ ਆ।
ਹਾਂਜੀ ਹਾਂ,
AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਇਹ ਇੱਕ ਵਾਰੀ ਹੀਟ ਚਾਹੜੀ ਕਰਵਾਈ ਨਹੀਂ ਆਪਾਂ।
ਕਰਵਾਈ ਨਹੀਂ, ਛੋਟਾ ਕਿਉਂਕਿ ਬੱਚਾ ਹਜੇ ਜੀ, ਕੱਦ ਕੁੱਦ ਕਰ ਜੂ।
ਹਾਂਜੀ ਹਾਂਜੀ ਹਾਂ, ਬੱਚਾ ਵੀਰੇ ਹਜੇ ਤਾਂ।
ਤੇ ਮਦਰ ਮਿਲਕ ਰਿਕਾਰਡ ਵੀਰੇ ਇਹਦਾ?
ਹਾਂ, ਇਹਦਾ ਮਦਰ ਮਿਲਕ ਰਿਕਾਰਡ ਵੀਰੇ ਹੈਗਾ ਪਲੂਨ, ਇਹਦੀ ਮਾਂ ਨੇ ਦਿੱਤਾ ਸੀਗਾ 27-28 ਲੀਟਰ ਦੁੱਧ।
ਠੀਕ ਆ ਜੀ, ਫੋਟ ਸ਼ਾਂਕ ਤਾਂ ਹੈ ਨਹੀਂ ਜੀ ਕੋਈ?
ਹਾਂਜੀ। ਨਾ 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 ਨਾ।
ਝੋਲੀ ਬਹੁਤ ਚੰਗੀ ਆ, ਫੋਟ ਨਹੀਂ ਸ਼ਾਂਕ ਨਹੀਂ ਕੋਈ, ਬਾਕੀ ਬਰੀਡ ਵਾਈਜ਼ ਚੰਗੀ ਆ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀਰੇ ਬਸ ਦੇਣ ਲੈਣ ਵਾਲਾ ਕੰਮ ਆ, 18,000 ਦੀ ਦੇਵਾਂਗੇ।
ਦੇਣੀ ਦੇਣੀ ਆ।
ਹਾਂਜੀ।
ਠੀਕ ਆ ਜੀ, ਜਮਾਂ ਦੇਣ ਲੈਣ ਵਾਲਾ ਕੰਮ ਆ। ਬਾਈ ਕਹਿੰਦਾ 18,000 ਦੀ ਵੈੜ ਦੇ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਫਿੱਟ ਬਹਿੰਦਾ ਏ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।